ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, sandhuboutique kotduna ਨਾਮ ਤੋਂ ਸਾਡੀ insta ID ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਅਪਲੋਡ ਕੀਤਾ ਹੋਇਆ ਡਿਜ਼ਾਈਨ ਸਾਡਾ ਦੇਖ ਕੇ ਨਾ ਉਹਦਾ ਸੇਮ ਜਿਹੜੀ ਕਾਪੀ ਜਿਹੜੀ ਰੈਡੀ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨ ਤੁਹਾਡਾ ਆਪਣਾ ਵੀ ਹੋ ਸਕਦਾ ਹੈਗਾ, ਤੁਸੀਂ ਉੱਦਾਂ ਦਾ ਸੂਟ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿੱਦਾਂ ਵੀ ਤੁਸੀਂ ਚਾਹੋ ਆਪਣਾ ਹੈਵੀ ਵਰਕ ਦੇ ਨਾਲ, ਲਾਈਟ weight ਦੇ ਨਾਲ, ਕਿਸੇ ਵੀ ਫੈਬਰਿਕ ਦੇ ਵਿੱਚ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਹਨਾ, ਜਿੱਦਾਂ ਦੀ ਵੀ ਤੁਸੀਂ ਸਟਿਚਿੰਗ ਚਾਹੋ, ਫਿਨਿਸ਼ਿੰਗ ਚਾਹੋ, ਹਨਾ, ਉੱਦਾਂ ਦਾ ਆਪਣਾ ਬੁਟੀਕ ਸਟਾਈਲ ਜੋ ਵੀ ਤੁਸੀਂ ਸੂਟ ਤਿਆਰ ਕਰਵਾਉਣਾ ਗਾ, ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਅਵੇਲੇਬਿਲਿਟੀ ਹੈਗੀ ਹੈਗੀ। ਤੁਸੀਂ ਹਨਾ ਜਿਵੇਂ ਵੀ ਚਾਹੋ ਆਪਣਾ ਜਿਹੜਾ ਸਾਡੇ ਵਾਲਾ ਡਿਜ਼ਾਈਨ ਕੋਈ ਦੇਖ ਕੇ ਉਹਦਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋਗੇ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਗੇ, ਸਾਰੇ ਬਹੁਤ ਸੋਹਣੇ ਆਪਾਂ ਵਰਕ ਦੇ ਨਾਲ ਰੈਡੀ ਕਰਵਾਏ ਨੇ, ਅਲੱਗ-ਅਲੱਗ ਫੈਬਰਿਕ ਕਲਰ ਦੇ ਵਿੱਚ ਨੇਗੇ, ਕੰਬੀਨੇਸ਼ਨ ਦੇ ਨਾਲ ਨੇਗੇ, ਅਲੱਗ ਕੰਟਰਾਸਟ ਦੇ ਨਾਲ ਨੇਗੇ। ਜਿਵੇਂ ਵੀ ਤੁਹਾਨੂੰ ਕੋਈ ਪਸੰਦ ਹੋਇਆ ਆਪਣਾ ਜਿਹੜਾ ਤੁਸੀਂ ਆਰਡਰ ਸਾਨੂੰ ਦੇ ਸਕਦੇ ਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੇਖੋ ਇਹਦਾ ਇਹ ਵਾਲਾ ਮਸਲੀਨ ਫੈਬਰਿਕ ਤੇ ਆ, ਇਹ ਵੀ ਆਪਣਾ ਲਾਈਟ ਜਿਹਾ ਹੀ ਕਲਰ ਹੈਗਾ, ਲਾਈਟ ਜਿਹੇ ਕਲਰ ਦੇ ਉੱਪਰ ਰੈਡੀ ਆ ਇਹ ਆਪਣਾ ਮਸਲੀਨ ਦੀ ਫੈਬਰਿਕ ਆ ਗਈ। ਦੇਖੋ ਇੱਦਾਂ ਇਹ ਵਾਲੀ ਮਸਲੀਨ ਫੈਬਰਿਕ ਤੇ ਤਿਆਰ ਹੈਗਾ। ਇਹਦੇ ਇੱਦਾਂ ਦੇਖੋ ਸੈਂਟਰ ਪੈਨਲ ਨੇਗੇ, ਸੈਂਟਰ ਪੈਨਲ ਨੇ ਤੇ ਇੱਦਾਂ ਵੀ ਸ਼ੇਪ ਨੈਕ ਆ। ਦੇਖੋ ਇਹ ਵਾਲੀ ਨੈਕ ਤੇ ਵਰਕ ਆ ਗਿਆ, ਵੀ ਸ਼ੇਪ ਨੈਕ ਆ ਗਈ ਤੇ ਇੱਦਾਂ ਇਹਦੇ ਸੈਂਟਰ ਪੈਨਲ ਨੇ। ਤੇ ਜਿਹੜਾ ਇਹਦਾ ਬਾਜੂ ਦੇ ਉੱਪਰ ਵਰਕ ਆ ਦੇਖੋ, ਇਹ ਆਪਾਂ ਨੇ ਔਰਗੈਂਜ਼ਾ ਲਗਾ ਕੇ ਫੇਰ ਬਾਜੂ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਕੰਟਰਾਸਟ ਦੇ ਵਿੱਚ ਲੈ ਗਏ ਆਪਾਂ ਇਹਨੂੰ, ਆਪਾਂ ਗਾਜਰੀ ਕਲਰ ਦਾ ਦੇਖੋ ਔਰਗੈਂਜ਼ਾ ਡਾਈ ਕਰਵਾ ਕੇ ਲਾ ਲਿਆ, ਫਿਰ ਉਹਦੇ ਉੱਪਰ ਆਪਾਂ ਇਹਦਾ ਵਰਕ ਕੀਤਾ ਹੋਇਆ ਬਾਜੂ ਦੇ ਉੱਪਰ। ਦੇਖੋ ਇਹ ਵਾਲਾ, ਤੁਸੀਂ ਇਹ ਔਰਗੈਂਜ਼ਾ ਨਹੀਂ ਲਗਵਾਉਣਾ ਤਾਂ ਸੇਮ ਐਦਾਂ ਹੀ ਜਿਵੇਂ ਆਪਣੇ ਸੈਂਟਰ ਪੈਨਲ ਬਣੇ ਹੋਏ ਨੇ ਜਾਂ ਜਿਵੇਂ ਆਪਣਾ ਬਾਜੂ ਦੇ ਵਰਕ ਕੀਤਾ ਹੈ ਉਵੇਂ ਤੁਸੀਂ ਇਸੇ ਤੇ ਕਰਵਾ ਸਕਦੇ ਹੋ। ਜੇ ਤੁਸੀਂ ਐਦਾਂ ਡਿਜ਼ਾਈਨਿੰਗ ਰੈਡੀ ਕਰਵਾਉਣੀ ਤਾਂ ਬਸ ਡਿਜ਼ਾਈਨਰ ਜਿਹਾ ਸੂਟ ਆਪਣਾ ਤਿਆਰ ਹੋ ਜਾਂਦਾ ਹੈਗਾ, ਹੋਰ ਕੁਝ ਨਹੀਂ, ਤੁਸੀਂ ਇੱਦਾਂ ਵੀ ਤਿਆਰ ਕਰਵਾ ਸਕਦੇ ਹੋ। ਨਾਲ ਪਿਓਰ ਸੁਪਰ ਨੈਟ ਦਾ ਦੇਖੋ ਆਪਾਂ ਨੇ ਦੁਪੱਟਾ ਡਾਈ ਕਰਵਾਇਆ ਹੈਗਾ। ਹੁਣ ਆਪਣੇ ਜ਼ਿਆਦਾਤਰ ਗਰਮੀਆਂ ਵਾਲੇ ਸੂਟਾਂ ਨਾਲ ਸੁਪਰ ਨੈਟ ਦੇ ਦੁਪੱਟੇ ਹੀ ਚੱਲਣਗੇ ਕਿਉਂਕਿ ਬੈਸਟ ਹੈਗਾ ਇਹ, ਬੈਸਟ ਕੁਆਲਿਟੀ ਆ, ਬੈਸਟ ਫੈਬਰਿਕ ਆ ਗਰਮੀਆਂ ਦੇ ਲਈ। ਤੇ ਆਪਾਂ ਇਹਦਾ ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਇਹਦੇ ਬਾਟਮ ਵਗੈਰਾ ਤੇ ਕੋਈ ਵਰਕ ਨਹੀਂ, ਬਾਟਮ ਪਲੇਨ ਆ, ਤੁਸੀਂ ਬਾਟਮ ਤੇ ਚਾਹੋ ਤਾਂ ਆਪਣਾ ਕਰਵਾ ਸਕਦੇ ਹੋ। ਇਹ ਆਪਣੀ ਮਸਲੀਨ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਮਸ਼ੀਨ ਵਰਕ ਦਾ ਸੂਟ, ਬਹੁਤ ਸੋਹਣੀ ਨਵੀਂ ਡਿਜ਼ਾਈਨਿੰਗ ਹੈਗੀ ਆਪਣੀ। ਤੁਸੀਂ ਇਹ ਚਾਹੋ ਆਪਣਾ ਕਿਸੇ ਹੋਰ ਫੈਬਰਿਕ ਤੇ, ਕੈਮਰਿਕ ਤੇ, ਲਿਨਨ ਕਾਟਨ ਤੇ, ਰਾਮਟੈਕਸ ਦੇ ਜਿਹੜਾ ਵਧੀਆ ਕਾਟਨ ਹੁੰਦਾ ਉਹ ਤੇ, ਹਨਾ, ਜਿਸ ਤੇ ਵੀ ਤੁਹਾਨੂੰ ਪਸੰਦ ਆ, ਜਿਹੜਾ ਫੈਬਰਿਕ ਸਿੰਥੈਟਿਕ ਤੇ ਕਰਵਾਉਣਾ ਸਿੰਥੈਟਿਕ ਤੇ, ਡਿਜ਼ਾਈਨਿੰਗ ਜਿੱਦਾਂ ਆਪਣੀ ਚੇਂਜ ਕਰਨੀ ਆ, ਸੇਮ ਰੱਖਣੀ ਆ ਨਾ, ਉੱਦਾਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ।
ਹਾਂਜੀ, ਆਪਾਂ ਨੇ ਜਿਹੜਾ ਇਹ ਵਾਲਾ ਸੂਟ ਰੈਡੀ ਕਰਵਾਇਆ, ਦੇਖੋ ਸਾਰੇ ਆਪਾਂ ਗਰਮੀਆਂ ਵਾਲੇ ਫੈਬਰਿਕ ਹੀ ਤੁਹਾਨੂੰ ਦਿਖਾਵਾਂਗੇ। ਇਹ ਆਪਾਂ ਨੇ ਰਾਮਟੈਕਸ ਕਾਟਨ ਦੇ ਉੱਪਰ ਕਰਵਾਇਆ, ਲਿਨਨ ਕਾਟਨ ਦੇ ਉੱਪਰ। ਤੇ ਆਪਣਾ ਗ੍ਰੇ ਜਿਹੜਾ ਲਾਈਟ ਜਿਹਾ ਗ੍ਰੇ ਕਲਰ ਹੁੰਦਾ, ਉਹ ਵਾਲੇ ਕਲਰ ਤੇ ਹੈ। ਵਾਈਟ ਕਲਰ ਨਹੀਂ ਹੈਗਾ, ਨਾ ਆਫ ਵਾਈਟ ਆ, ਲਾਈਟ ਗ੍ਰੇ ਜਿਹਾ ਕਲਰ ਹੈਗਾ। ਦੇਖੋ ਇਹਦੇ ਐਦਾਂ ਚਾਕਾਂ ਦੇ ਉੱਪਰ ਵਰਕ ਹੋਇਆ ਹੈਗਾ, ਚਾਕਾਂ ਦੇ ਉੱਪਰ ਆਪਣਾ ਫਰੋਜੀ ਕਲਰ ਨਾਲ ਵਰਕ ਹੋਇਆ ਹੈ। ਔਰ ਇਹਦੇ ਗਲੇ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ। ਤੇ ਇਹਦੇ ਆਪਾਂ ਨੂੰ ਬਾਹਾਂ ਦੇ ਉੱਪਰ ਵਰਕ ਮਿਲੂਗਾ। ਦੇਖੋ ਆਹ ਵਾਲਾ ਬਾਜੂ ਦੇ ਉੱਪਰ ਵਰਕ ਆ, ਐਵੇਂ ਜਿਵੇਂ ਇਹਦੇ ਚਾਕਾਂ ਦੇ ਉੱਪਰ ਵਰਕ ਆ, ਉਦਾਂ ਹੀ ਇਹਦੀਆਂ ਬਾਜੂ ਦੇ ਉੱਪਰ ਵਰਕ ਆ। ਤੇ ਆਪਾਂ ਨੂੰ ਇਹਦੀ ਬਾਟਮ ਦੇ ਉੱਪਰ ਵੀ ਵਰਕ ਮਿਲੂਗਾ। ਇਹ ਵਾਲਾ ਦੇਖੋ ਵਰਕ ਇਹਦੀ ਬਾਟਮ ਦੇ ਉੱਪਰ ਆ ਗਿਆ। ਬਾਹਾਂ ਦਾ ਵਰਕ, ਚਾਕਾਂ ਦਾ ਵਰਕ ਤੇ ਬਾਟਮ ਦਾ ਵਰਕ। ਆਪਣੀ ਰਾਮਟੈਕਸ ਕਾਟਨ ਦੀ ਫੈਬਰਿਕ ਆ, ਬਹੁਤ ਵਧੀਆ ਫੈਬਰਿਕ ਆ ਇਹ। ਇਹਦੇ ਵਿੱਚ ਆਪਾਂ ਨੂੰ ਕਾਫੀ ਕਲਰ ਆਏ ਹੋਏ ਨੇਗੇ ਹੁਣ ਲਿਨਨ ਕਾਟਨ ਦੇ ਵਿੱਚ, ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋਗੇ। ਇਹਦੇ ਨਾਲ ਆਪਾਂ ਨੇ ਪਿਓਰ ਚਨੂਨ ਦਾ ਦੁਪੱਟਾ ਡਾਈ ਕਰਵਾਇਆ ਹੈਗਾ। ਇੱਦਾਂ ਦੇਖੋ ਫਰੋਜੀ ਕਲਰ ਦਾ, ਤੁਸੀਂ ਆਪਣਾ ਟਾਈ ਡਾਈ ਵੀ ਕਰਵਾ ਸਕਦੇ ਹੋਗੇ, ਇੱਕ ਸਿੰਗਲ ਕਲਰ ਦਾ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਆਪਣਾ ਜਿਹੜਾ ਇਹ ਵਾਲਾ ਥ੍ਰੈਡ ਆ, ਤੁਸੀਂ ਉਹ ਵੀ ਚੇਂਜ ਕਰ ਸਕਦੇ ਹੋ ਹਨਾ, ਉਹ ਤੁਹਾਡੀ ਆਪਣੀ ਚੋਇਸ ਆ, ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਕੈਮਰਿਕ 'ਚ ਕਰਵਾਓ, ਲਿਨਨ ਕਾਟਨ 'ਚ ਕਰਵਾਓ ਤੇ ਆਪਣਾ ਲੈਣਾ ਵਾਲੇ ਹਨਾ ਹੋਰ ਕਾਫੀ ਕਾਟਨ ਦੇ ਵਿੱਚ ਫੈਬਰਿਕ ਆ ਚੁੱਕੇ ਨੇ, ਮਸਲੀਨ 'ਚ ਕਰਾਓ, ਮੈਲਬਰੀ 'ਚ ਕਰਵਾਓ ਹਨਾ, ਜਿਹੜੀ ਤੁਹਾਨੂੰ ਫੈਬਰਿਕ ਪਸੰਦ ਆ ਉਹ ਆਪਣੀ ਸਿਲੈਕਟ ਕਰਕੇ ਤੁਸੀਂ ਕਰਵਾ ਸਕਦੇ ਹੋਗੇ। ਆਪਣਾ ਟੈਬੀ ਸਿਲਕ ਤੇ ਤਿਆਰ ਹੈਗਾ, ਆਪਣਾ ਮਸ਼ੀਨ ਵਰਕ ਦਾ ਸੂਟ ਆ, ਟੈਬੀ ਸਿਲਕ ਦੀ ਫੈਬਰਿਕ ਆ ਤੇ ਇਹਦਾ ਸਕਾਈ ਕਲਰ ਹੈਗਾ, ਲਾਈਟ ਨਹੀਂ ਹੈਗਾ, ਨਾ ਡਾਰਕ ਆ ਨਾ ਲਾਈਟ ਆ, ਬਹੁਤ ਸੋਹਣਾ ਮੀਡੀਅਮ ਜਿਹਾ ਕਲਰ ਆ। ਦੇਖੋ ਇਹ ਮਸ਼ੀਨ ਵਰਕ ਦੀ ਫੈਬਰਿਕ ਆਪਣੀ ਇਹਦਾ। ਦੇਖੋ ਇਹਦੇ ਸੈਂਟਰ ਪੈਨਲ ਬਣੇ ਹੋਏ ਨੇ, ਗਲੇ ਦਾ ਵਰਕ ਆ, ਘੇਰੇ ਦਾ ਵਰਕ ਆ। ਦੇਖੋ ਸਾਰੀ ਸ਼ਰਟ ਤੇ ਇਦਾਂ ਵਰਕ ਹੋਇਆ ਹੈਗਾ, ਸਾਰਾ ਮਸ਼ੀਨ ਵਰਕ ਦੇ ਨਾਲ ਤਿਆਰ ਆ। ਤੇ ਵਿੱਚ ਇਹਦੇ ਗੋਟਾ ਪੱਤੀ ਐਡ ਕੀਤੀ ਹੋਈ ਆ ਆਪਣੀ। ਜਿਹੜਾ ਆਹ ਹੈਗਾ ਦੇਖੋ ਗੋਲਡਨ ਕਲਰ ਦਾ ਗੋਟਾ ਲੱਗਿਆ ਹੋਇਆ ਹੈ, ਕੋਈ ਵਰਕ ਨਹੀਂ ਹੈਗਾ, ਵਿੱਚ ਗੋਟਾ ਐਡ ਕੀਤਾ ਹੋਇਆ ਹੈਗਾ। ਤੇ ਫਿਰ ਇਹਦੇ ਵਿੱਚ ਸਾਰਾ ਮਸ਼ੀਨ ਨਾਲ ਵਰਕ ਹੋਇਆ ਹੈਗਾ, ਜਰੀ ਯੂਜ਼ ਹੋਈ ਹੋਈ ਹੈ, ਥ੍ਰੈਡ ਵਰਕ ਨਾਲ ਹੋਇਆ ਹੋਇਆ ਸਾਰਾ। ਤੇ ਇਹਦੀ ਬਾਜੂ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ, ਇਹ ਵਾਲਾ ਬਾਜੂ ਦੇ ਉੱਪਰ ਵਰਕ ਆ ਗਿਆ। ਮਸ਼ੀਨ ਵਰਕ ਦਾ ਆਪਣਾ ਸੂਟ ਹੈਗਾ। ਤੁਸੀਂ ਇਹ ਸੇਮ ਡਿਜ਼ਾਈਨ ਆਪਣਾ ਹਨਾ ਗਰਮੀਆਂ ਵਾਲੇ ਕਿਸੇ ਫੈਬਰਿਕ ਤੇ ਕਰਾ ਸਕਦੇ ਹੋ। ਬਾਟਮ ਤੇ ਇਹਦੇ ਕੋਈ ਵਰਕ ਨਹੀਂ ਹੈਗਾ, ਤੁਸੀਂ ਨਾਲ ਬਾਟਮ ਦਾ ਵਰਕ ਐਡ ਕਰਵਾਉਣਾ ਕਰਵਾ ਸਕਦੇ ਹੋ। ਨਾਲ ਪਿਓਰ ਚਨੂਨ ਦਾ ਦੁਪੱਟਾ ਆਪਣੇ ਦਾ ਲੜਾਂ ਤੋਂ ਟਾਈ ਡਾਈ ਕਰਵਾਇਆ ਹੈਗਾ ਤੇ ਸੂਟ ਨਾਲ ਦਾ ਡਾਈ ਕਰਵਾ ਕੇ ਆਪਾਂ ਨੇ ਦੁਪੱਟਾ ਲਿਆ। ਦੇਖੋ ਇਹਦਾ, ਤੁਸੀਂ ਆਪਣਾ ਜਿਵੇਂ ਚਾਹੋ ਹਨਾ, ਜਿਹੜੇ ਵੀ ਫੈਬਰਿਕ ਤੇ ਜੋ ਵੀ ਫੈਬਰਿਕ ਤੁਹਾਨੂੰ ਪਸੰਦ ਆ ਉਹ ਤੇ ਇਹ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਮਸ਼ੀਨ ਵਰਕ 'ਚ ਕਰਵਾਓ, ਭਾਵੇਂ ਉਹਨੂੰ ਆਪਣਾ ਹੈਂਡ ਦਾ ਟੱਚ ਦਵਾਓ ਹਨਾ, ਤੇ ਜਿਵੇਂ ਤੁਹਾਨੂੰ ਪਸੰਦ ਆ, ਜਿਹੜਾ ਵੀ ਕਲਰ ਪਸੰਦ ਆ ਉਸੇ ਤੇ ਆਪਣਾ ਜਿਹੜਾ ਆਰਡਰ ਸਾਨੂੰ ਦੇ ਸਕਦੇ ਹੋ। ਹਾਂਜੀ, ਆਪਾਂ ਜਿਹੜਾ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਨੇ ਲਿਲਨ ਕਾਟਨ ਦੀ ਫੈਬਰਿਕ ਆ, ਮਾਊਸ ਕਲਰ ਆ ਇਹ। ਲਿਲਨ ਕਾਟਨ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ ਸੂਟ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਹੈਗਾ। ਦੇਖੋ ਵਾਈਨ ਕਲਰ ਦੇ ਨਾਲ ਇੱਕ ਥ੍ਰੈਡ ਦੇ ਨਾਲ ਆਪਾਂ ਨੇ ਇਹ ਵਰਕ ਕਰਵਾਇਆ। ਚਾਕਾਂ ਘੇਰੇ ਦੇ ਉੱਪਰ ਵਰਕ ਆ, ਦੇਖੋ ਇਦਾਂ ਗਲੇ ਤੇ ਵਰਕ ਆਊਗਾ ਗਲੇ ਦਾ ਵਰਕ ਆ ਤੇ ਚਾਕ ਘੇਰੇ ਦਾ ਵਰਕ ਆ। ਬਹੁਤ ਜ਼ਿਆਦਾ ਸੋਹਣਾ ਡਿਫਰੈਂਟ ਜਿਹਾ ਆਪਣਾ ਸੂਟ ਆ ਜਿਹੜਾ ਤਿਆਰ ਹੋਇਆ। ਦੇਖੋ ਇਹਨੂੰ, ਗਲੇ ਦਾ ਵਰਕ ਬਹੁਤ ਜ਼ਿਆਦਾ ਸੋਹਣਾ ਗਾ ਤੇ ਦੇਖੋ ਭਰਿਆ ਭਰਿਆ ਸੂਟ ਆ ਸਾਰਾ। ਚਾਕਾਂ ਘੇਰੇ ਤੇ ਕਾਫੀ ਮਤਲਬ ਹੈਵੀ ਜਿਹਾ ਵਰਕ ਹੋਇਆ ਹੋਇਆ। ਆਪਾਂ ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਆਂਗੇ। ਗਲੇ ਦਾ ਵਰਕ ਤੇ ਚਾਕਾਂ ਘੇਰੇ ਦਾ ਵਰਕ, ਬਹੁਤ ਜ਼ਿਆਦਾ ਸੋਹਣਾ ਆਪਣਾ ਵਰਕ ਹੋਇਆ ਹੈ, ਖੂਬਸੂਰਤ ਹੋਇਆ ਹੈ ਵਰਕ। ਬਾਂਹ ਦੇ ਉੱਪਰ ਵਰਕ ਆ ਜਾਊਗਾ ਇਦਾਂ, ਇਹ ਵਾਲਾ ਬਾਂਹ ਤੇ ਕੰਮ ਕੀਤਾ ਹੋਇਆ ਆਪਾਂ ਨੇ। ਵਾਈਨ ਕਲਰ ਦੇ ਇੱਕ ਥ੍ਰੈਡ ਦੇ ਨਾਲ ਵਰਕ ਹੋਇਆ ਹੈਗਾ। ਆਪਾਂ ਬਾਟਮ ਤੇ ਕੋਈ ਵਰਕ ਨਹੀਂ ਕਰਵਾਇਆ ਇਹਦੇ, ਬਾਟਮ ਆਪਾਂ ਇਦਾਂ ਪਲੇਨ ਰੱਖੀ ਹੈ। ਅਗਰ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਤਾਂ ਸੇਮ ਆਪਣਾ ਆਹੀ ਵਰਕ ਤੁਸੀਂ ਬਾਟਮ ਤੇ ਕਰਵਾ ਸਕਦੇ ਹੋ, ਜਿਵੇਂ ਆਪਣੀ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਦੇਖੋ ਆਪਣਾ ਇਦਾਂ ਵਧੀਆ ਗਰਮੀਆਂ ਵਾਲਾ ਸੂਟ ਹਨਾ, ਵਧੀਆ ਪਾਰਟੀ ਵੇਅਰ ਜਿਹਾ ਆਪਣਾ ਤਿਆਰ ਹੋਇਆ ਹੈਗਾ। ਨਾਲ ਦੇਖੋ ਇਹਦੇ ਦੁਪੱਟਾ ਆਪਾਂ ਜਿਹੜਾ ਪਿਓਰ ਚਨੂਨ ਦਾ ਰੈਡੀ ਕਰਵਾਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਆਪਾਂ ਮਾਊਸ ਕਲਰ ਦਾ ਕਰਵਾ ਕੇ ਦੁਪੱਟਾ, ਵਿੱਚ ਇਹਦੇ ਦੇਖੋ ਜੈਪੁਰੀ ਡਾਟਸ ਪਵਾਏ ਨੇ ਆਪਾਂ ਵਾਈਨ ਕਲਰ ਦੇ, ਤੇ ਫਿਰ ਇਹਦੇ ਦੁਪੱਟੇ ਤੇ ਸਾਰੇ ਆਪਣੇ ਕੱਟ ਵਰਕ ਹੋਈ ਹੋਈ ਹੈ। ਇੱਦਾਂ ਦੁਪੱਟੇ ਦੇ ਉੱਪਰ ਸਾਰੇ ਕੱਟ ਵਰਕ ਹੋਈ ਹੋਈ ਹੈ। ਫੋਰ ਸਾਈਡ ਆਪਾਂ ਨੇ ਕੱਟ ਵਰਕ ਕਰਾਇਆ ਦੁਪੱਟੇ ਤੇ, ਫੋਰ ਸਾਈਡ ਕੱਟ ਵਰਕ ਆ ਤੇ ਵਾਈਨ ਕਲਰ ਦੇ ਥ੍ਰੈਡ, ਵਾਈਨ ਕਲਰ ਨਾਲ ਆਪਾਂ ਨੇ ਇਹਦੇ ਵਿੱਚ ਡਾਟਸ ਪਵਾਏ ਨੇ ਜੈਪੁਰੀ। ਟਾਈ ਡਾਈ ਦੁਪੱਟਾ ਕਰਾ ਕੇ ਫਿਰ ਇਹ ਤੇ ਕੱਟ ਵਰਕ ਹੋਇਆ ਹੋਇਆ। ਬਹੁਤ ਜ਼ਿਆਦਾ ਸੋਹਣਾ ਤੇ ਖੂਬਸੂਰਤ ਆਪਣਾ ਸੂਟ ਆ ਜਿਹੜਾ ਇਹ ਤਿਆਰ ਹੋਇਆ ਹੈਗਾ ਤੇ ਤੁਸੀਂ ਆਪਣਾ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਦੇ ਵਿੱਚ ਸੇਮ ਵਰਕ ਦੇ ਨਾਲ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਦੁਪੱਟੇ ਵਾਲਾ ਕੱਟ ਵਰਕ ਨਹੀਂ ਪਸੰਦ ਕਰਦੇ, ਤੁਸੀਂ ਸਕਿਪ ਕਰਵਾਉਣਾਗਾ, ਨਾਲ ਤਾਂ ਤੁਹਾਡੇ ਸੂਟ ਦਾ ਪ੍ਰਾਈਸ ਘੱਟ ਹੋ ਜਾਊਗਾ ਤੇ ਨਾਲੇ ਤੁਸੀਂ ਆਪਣਾ ਫਿਨਿਸ਼ਿੰਗ ਦੇ ਨਾਲ ਦੁਪੱਟਾ ਜਿਹੜਾ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆਪਾਂ ਨੇ ਰੈਡੀ ਕਰਵਾਇਆ, ਇਹ ਆਪਣਾ ਟੈਬੀ ਸਿਲਕ ਦਾ ਸੂਟ ਹੈਗਾ। ਇਹ ਵੀ ਆਪਣਾ ਇੱਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਹੈਗਾ। ਤੁਹਾਨੂੰ ਆਪਾਂ ਨੇ ਤਿੰਨ ਸੂਟ ਦੇਖੋ ਇੱਕ ਥ੍ਰੈਡ ਨਾਲ ਵਰਕ ਹੋਏ ਹੋਏ ਦਿਖਾਤੇ। ਇਹ ਵੀ ਆਪਣਾ ਇੱਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਹੈਗਾ। ਇਹ ਵਾਲਾ ਆਪਣਾ ਘੇਰੇ ਦੇ ਉੱਪਰ ਆਪਣਾ ਸਟਾਰ ਵਾਲਾ ਡਿਜ਼ਾਈਨ ਆ ਇਹ। ਇਹਦੇ ਨਾਲ ਤੁਸੀਂ ਕਾਫੀ ਸਾਡੇ ਸੂਟ ਦੇਖੇ ਹੋਣਗੇ। ਆਪਣਾ ਕਲਰਫੁਲ ਥ੍ਰੈਡ ਦੇ ਨਾਲ ਵੀ ਇਹ ਹੋਇਆ ਹੈਗਾ ਵਰਕ ਤੇ ਆਪਣਾ ਇੱਕ ਥ੍ਰੈਡ, ਜ਼ਿਆਦਾਤਰ ਬਲੈਕ ਥ੍ਰੈਡ ਦੇ ਨਾਲ ਹੀ ਇਹ ਵਰਕ ਜ਼ਿਆਦਾ ਹੋਇਆ ਹੋਇਆ ਸੂਟਾਂ ਦੇ ਉੱਪਰ। ਫੈਬਰਿਕ ਅਲੱਗ-ਅਲੱਗ ਤਿਆਰ ਨੇ। ਸਟਾਰ ਵਾਲਾ ਆਪਾਂ ਨੇ ਵਰਕ ਕਰਵਾਇਆ। ਦੇਖੋ ਘੇਰੇ ਦੇ ਉੱਪਰ ਐਦਾਂ ਸਟਾਰ ਵਾਲਾ ਵਰਕ ਆ ਜਾਊਗਾ, ਐਦਾਂ ਘੇਰੇ ਦੇ ਉੱਪਰ ਆ ਜਾਊਗਾ ਤੇ ਖੂੰਜਿਆਂ ਦੇ ਉੱਪਰ ਆਹ ਵਾਲੇ ਫਲਾਵਰ ਆ ਜਾਣਗੇ, ਸਟਾਰ ਆ ਜਾਣਗੇ। ਇਹਦੇ ਨੈਕ ਦੇ ਉੱਪਰ ਵੀ ਦੇਖੋ ਇਹ ਵਾਲਾ ਵਰਕ ਐਵੇਂ ਹੈਗਾ, ਨੈਕ ਦੇ ਉੱਪਰ ਵਰਕ ਆ ਗਿਆ ਤੇ ਫਿਰ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ। ਦੇਖੋ ਇਹ ਵਾਲਾ ਵਰਕ ਹੈ ਜਿਹੜਾ ਇਹਦੀਆਂ ਬਾਹਾਂ ਦੇ ਉੱਪਰ ਆ ਗਿਆ, ਇਹ ਵਾਲਾ ਬਾਂਹ ਤੇ ਵਰਕ ਆ ਗਿਆ ਤੇ ਇੱਧਰ ਇਹਦੀ ਬਾਟਮ ਦਾ ਵਰਕ ਹੈਗਾ, ਸਲਵਾਰ ਦੇ ਉੱਪਰ ਐਵੇਂ ਵਰਕ ਹੋਇਆ ਹੈ। ਇੱਕ ਥ੍ਰੈਡ ਦੇ ਨਾਲ ਹੀ ਆਪਣਾ ਇਹ ਵਰਕ ਹੋਇਆ ਹੈ। ਇਹ ਸਲਵਾਰ ਦੇ ਉੱਪਰ ਵਰਕ ਆ ਗਿਆ। ਬਹੁਤ ਜ਼ਿਆਦਾ ਸੋਹਣਾ ਸੂਟ ਤਿਆਰ ਹੋਇਆ ਹੈਗਾ ਆਪਣਾ। ਨਾਲ ਇਹਦੇ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਜਿਹੜਾ ਰੈਡੀ ਕਰਵਾਇਆ ਹੈਗਾ। ਆਪਣੇ ਜਿਹੜਾ ਕਲਰ ਹੈਗਾ, ਬਲੈਕ ਕਲਰ ਹੈਗਾ ਜਿਹੜਾ, ਇਹ ਸਾਰੇ ਦੁਪੱਟੇ ਦੇ ਵਿੱਚ ਪਵਾਇਆ ਹੈਗਾ। ਜਿਹੜਾ ਸੂਟ ਨਾਲ ਦਾ ਕਲਰ ਹੈਗਾ, ਇਹ ਆਪਣੇ ਦੁਪੱਟੇ ਦੇ ਫੋਰ ਸਾਈਡ ਰੱਖਿਆ ਹੈਗਾ। ਫੋਰ ਸਾਈਡ ਆਪਾਂ ਨੇ ਸੂਟ ਨਾਲ ਦਾ ਕਲਰ ਰੱਖਿਆ ਹੈਗਾ। ਬਾਕੀ ਜਿਹੜਾ ਆਪਣਾ ਆਹ ਹੈਗਾ, ਆਹ ਵਾਲਾ ਕਲਰ ਹੈ, ਗਾਜਰੀ ਕਲਰ ਹੈ, ਫੋਰ ਸਾਈਡ ਆ, ਤੇ ਬਲੈਕ ਕਲਰ ਆ ਜਿਹੜਾ ਇਹਦੇ ਸੈਂਟਰ ਦੇ ਵਿੱਚ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਆ, ਦੁਪੱਟਾ ਸਾਰਾ ਤਿਆਰ ਹੋਇਆ ਹੈਗਾ, ਬਿਲਕੁਲ ਪੂਰਾ ਵਧੀਆ ਪਾਰਟੀ ਵੇਅਰ ਸੂਟ ਆਪਣਾ। ਦੇਖੋ, ਮਸ਼ੀਨ ਵਰਕ ਦੇ ਵਿੱਚ ਵੀ ਆਪਾਂ ਐਦਾਂ ਤਿਆਰ ਕਰਵਾ ਸਕਦੇ ਹਾਂ ਪਾਰਟੀ ਵੇਅਰ ਆਪਣੇ। ਵਧੀਆ ਪਾਰਟੀ ਵੇਅਰ ਜਿਹੜਾ ਆਪਣਾ ਦੁਪੱਟਾ ਹੈਗਾ ਤੇ ਆਪਣਾ ਸੂਟ ਹੈਗਾ। ਤੁਸੀਂ ਜਿਵੇਂ ਇਹਨੂੰ ਹੋਰ ਇਹਦੇ ਵਿੱਚ ਕੁਝ ਐਡ ਵਗੈਰਾ ਕਰਵਾਉਣਾ ਗਾ, ਐਡ ਕਰਵਾਉਣ ਨੂੰ ਵੈਸੇ ਤਾਂ ਕੁਝ ਆਪਾਂ ਨੂੰ ਲੱਗ ਨਹੀਂ ਰਿਹਾ। ਜੇ ਕਿਸੇ ਨੂੰ ਹੋਰ ਹੈਵੀ ਵਰਕ ਨਾ ਵਿੱਚ ਬੂਟੀ ਵਗੈਰਾ ਐਡ ਕਰਵਾਉਣੀ ਤਾਂ ਕਰਵਾ ਸਕਦੇ ਹੋ। ਬਾਹਾਂ ਦਾ ਵਰਕ ਵੀ ਤੁਸੀਂ ਐਦਾਂ ਆਪਣਾ ਲੈ ਸਕਦੇ। ਇਹ ਤਾਂ ਅਸੀਂ ਕਫ ਵਾਲੀ ਬਾਂਹ ਕਰਵਾਉਣੀ ਸੀ ਨਾ। ਦੇਖੋ, ਜੇ ਆਪਾਂ ਕਫ ਵਾਲੀ ਬਾਂਹ ਕਰਵਾਉਣੀ ਤਾਂ ਕਰਕੇ ਆਪਾਂ ਬਾਂਹ ਦੇ ਉੱਪਰ ਆਹ ਵਾਲਾ ਵਰਕ ਕਰਵਾਇਆ, ਫਲਾਰ ਨਹੀਂ ਰੱਖਿਆ, ਕਿਉਂਕਿ ਜੇ ਆਪਾਂ ਫਲਾਰ ਰੱਖਦੇ ਤਾਂ ਆਪਣੀ ਇਹ ਕਫ ਵਾਲੀ ਬਾਂਹ ਨਹੀਂ ਸੀ ਬਣਨੀ ਹੈਗੀ। ਜੇ ਆਪਾਂ ਸਿੰਪਲ ਬਾਂਹ ਰੈਡੀ ਕਰਵਾਉਣੀ, ਫਿਰ ਆਪਾਂ ਐਦਾਂ ਵਰਕ ਕਰਵਾ ਸਕਦੇ ਹਾਂ। ਜਿਵੇਂ ਇਹਦੀ ਮੂਹਰੀ ਦੇ ਉੱਪਰ ਵਰਕ ਹੋਇਆ ਹੈਗਾ, ਆਪਾਂ ਉੱਦਾਂ ਬਾਂਹ ਦੇ ਉੱਪਰ ਕਰਵਾ ਸਕਦੇ ਹਾਂ। ਜਿਵੇਂ ਤੁਹਾਨੂੰ ਪਸੰਦ ਹੋਇਆ, ਟਿਸ਼ੂ ਤੇ, ਕਰੇਪ ਤੇ, ਹਨਾ, ਵਧੀਆ ਪਾਰਟੀ ਵੇਅਰ ਤੁਸੀਂ ਫੈਬਰਿਕ ਆਪਣਾ ਯੂਜ਼ ਕਰਕੇ ਸੇਮ ਡਿਜ਼ਾਈਨ ਦੇ ਨਾਲ, ਸੇਮ ਵਰਕ ਦੇ ਨਾਲ, ਸੇਮ ਥ੍ਰੈਡ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਜਾਰਜੈਟ ਫੈਬਰਿਕ ਤੇ ਰੈਡੀ ਆ ਆਪਣਾ, ਤੇ ਬਲੈਕ ਕਲਰ ਹੈਗਾ ਇਹਦਾ। ਬਲੈਕ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ, ਜਾਰਜੈਟ ਫੈਬਰਿਕ ਹੈਗੀ, ਜੈਡ ਬਲੈਕ ਕਲਰ ਹੈ ਇਹਦਾ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਆ ਜਿਹੜਾ ਤਿਆਰ ਹੋਇਆ ਹੋਇਆ ਹੈਗਾ। ਤੇ ਇਹ ਆਪਣਾ ਚਾਕਾਂ ਤੇ ਘੇਰੇ ਤੇ ਆਪਣਾ ਵਰਕ ਹੋਇਆ ਹੈਗਾ। ਦੇਖੋ, ਇਦਾਂ ਘੇਰੇ ਦੇ ਉੱਪਰ ਵਰਕ ਆ ਗਿਆ, ਚਾਕਾਂ ਦੇ ਉੱਪਰ ਵੱਡਾ ਫਲਾਰ ਆ ਗਿਆ, ਇੱਧਰ ਇੱਧਰ ਛੋਟੇ ਆ ਗਏ, ਉੱਪਰ ਆ ਜਾਣਗੇ ਇਦਾਂ, ਤੇ ਬਾਂਹ ਦੇ ਉੱਪਰ ਆ ਗਏ। ਦੇਖੋ, ਇਹ ਵਾਲਾ ਵਰਕ ਇਹਦੀ ਬਾਂਹ ਦੇ ਉੱਪਰ ਆ ਗਿਆ ਇਦਾਂ। ਤੁਸੀਂ ਆਪਣਾ ਚਾਹੋ ਤਾਂ ਇਹ ਬਾਟਮ ਦੇ ਉੱਪਰ ਵੀ ਕਰਵਾ ਸਕਦੇ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਹਨਾ ਜਿਹੜਾ ਵਰਕ ਹੈਗਾ ਇਹ ਹੋਇਆ ਹੋਇਆ ਹੈਗਾ। ਤੇ ਨਾਲ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ। ਫੋਰ ਸਾਈਡ ਇਹਦੇ ਦੇਖੋ ਇਦਾਂ ਟਾਈ ਡਾਈ ਹੋਈ ਹੋਈ ਹੈਗੀ, ਤੇ ਐਦਾਂ ਆਪਾਂ ਨੇ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਤਿਆਰ ਹੋਇਆ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਹੈ ਜਿਹੜਾ ਕੋਈ ਵੀ ਆਪਣਾ ਸਿਲੈਕਟ ਕਰ ਸਕਦੇ ਹੋ। ਇਹ ਸੂਟ ਤਾਂ ਆਪਣਾ ਸਦਾ ਬਹਾਰ ਹੀ ਹੈਗਾ ਡਿਜ਼ਾਈਨ, ਕਾਫੀ ਸਾਰੇ ਤਾਂ ਬਣਦਾ ਹੀ ਰਹਿੰਦਾ ਹੈਗਾ। ਇਹਦਾ ਕਦੇ ਕਿਸੇ ਕਲਰ ਤੇ, ਕਿਸੇ ਫੈਬਰਿਕ ਤੇ ਇਹਨੇ ਤਾਂ ਬਣਨਾ ਹੀ ਬਣਨਾ ਹੈਗਾ, ਤੇ ਕਿਉਂਕਿ ਇਹ ਬਾਕੀ ਇਹ ਬਹੁਤ ਜ਼ਿਆਦਾ ਸੋਹਣਾ ਹੈਗਾ। ਤੁਸੀਂ ਵੀ ਆਪਣਾ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ, ਤੇ ਸਾਰੇ ਆਪਾਂ ਤੁਹਾਨੂੰ ਡਿਟੇਲ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿੱਦਾਂ ਤੁਸੀਂ ਵਰਕ ਇਹਦੇ ਵਿੱਚ ਐਡ ਕਰਵਾਉਣਾ, ਸਕਿਪ ਕਰਵਾਉਣਾ, ਵਰਕ ਜਿਹੜਾ ਫੈਬਰਿਕ ਆ ਤੁਸੀਂ ਉਹ ਚੇਂਜ ਕਰ ਸਕਦੇ ਹੋਗੇ, ਜਿਹੜਾ ਵਰਕ ਹੈਗਾ ਤੁਸੀਂ ਉਹਨੂੰ ਆਪਣਾ ਮਿਕਸ ਵੀ ਕਰਵਾ ਸਕਦੇ ਹੋ ਟੋਟਲ ਹੈਂਡ 'ਚ ਜਾਂ ਮਸ਼ੀਨ 'ਚ ਨਾ, ਜਿੱਦਾਂ ਵੀ ਤੁਸੀਂ ਚਾਹੋ ਆਪਣੇ ਅਕੋਰਡਿੰਗ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜੋ ਵੀ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੋਇਆ, ਕਲਰ ਪਸੰਦ ਹੋਇਆ, ਤੇ ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।